ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਵਣ ਸਿੰਘ ਬਾਉਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ ਜੋ ਅੱਜ ਦਾ ਪੂਰੇ ਭਾਰਤ ਦੇ ਵਿੱਚ ਰੋਜ਼ ਰੋਜ਼ ਪ੍ਰਦਰਸ਼ਨ ਹੋ ਰਿਹਾ ਅਰਥੀ ਪੂਕ ਮਜਾਰੇ ਚੱਲ ਰਹੇ ਆ ਜੋ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਦੀਆਂ ਸਰਕਾਰਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਤੇ ਇਹ ਹੀ ਦੇਖ ਨੂੰ ਕਿਤਰਾ ਲੁੱਟਣਾ ਤੇ ਉਹ ਡਬਲਯੂਟੀਓ ਵਿਸ਼ਵ ਵਪਾਰ ਸੰਸਦਾ ਜਿਹੜੀਆਂ ਉਹਨਾਂ ਦਾ ਆਵੇਈ ਦੀ ਬਹੁਤ ਵੱਡਾ ਇੱਕ ਗੱਠ ਜੋੜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਤੇ ਬਹੁਤ ਵੱਡਾ ਹੈ WTO ਵਿਸ਼ਵ ਸੰਸਾਰ ਬੈਂਕ ਹੈ ਜਿਹੜਾ ਇਹ ਬਹੁਤ ਵੱਡਾ ਪ੍ਰਭਾਵ ਕਾਉਣ ਜਾ ਰਿਹਾ ਜਿਹੜੀਆਂ ਮੀਟਿੰਗਾਂ WTO ਨਾਲ ਕਰ ਰਿਹਾ ਸਾਡਾ ਭਾਰਤ ਦੇਸ਼ ਅਸੀਂ ਆਨੇ ਕਿ ਖੇਤੀਬਾੜੀ ਇਹਦੇ ਤੋਂ ਬਾਹਰ ਰੱਖੋ ਕਿਉਂਕਿ ਖੇਤੀਬਾੜੀ ਨੇ ਬਹੁਤ ਪ੍ਰਭਾਵਿਤ ਕਰਨਾ ਜਿਹੜੇ ਵਿਸ਼ਵ ਦੇਖਿਆ 80% ਕਿਸਾਨਾਂ ਨੂੰ ਸਬਸਿਡੀਆਂ ਦੇ ਰਿਹਾ ਪਰ ਉਹ ਫੇਰ ਵੀ ਖੁਦਕਸ਼ੀਆਂ ਕਰ ਰਿਹਾ ਅਸੀਂ ਆਨੇ ਆ ਕੇ ਸਾਡੀ ਸਰਕਾਰ ਤੇ ਦੇ ਹੀ ਕੋਈ ਨਹੀਂ ਦੇ ਕਿਸਾਨਾਂ ਨੂੰ ਤੇ ਇਹ ਕਿਸਾਨ ਮਜ਼ਦੂਰ ਜਿਹੜਾ ਬਿਲਕੁਲ ਬਰਬਾਦ ਹੋ ਜਾਊਗਾ ਇਹਦੇ ਤੋਂ ਭਾਰਤ ਸਰਕਾਰ ਨੂੰ ਖੇਤੀ ਸੰਕਟ ਨਹੀਂ ਬਣਾਉਣਾ ਚਾਹੀਦਾ ਜੇ ਖੇਤੀ ਸੰਕਟ ਬਣਾਉਦੇ ਆ ਤੇ ਦੇਸ਼ ਜਿਹੜਾ ਸਾਡਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਊਗਾ ਬਰਬਾਦ ਹੋ ਜਾਊਗਾ ਇਸ ਦੇਸ਼ ਦੇ ਵਿੱਚ ਗੇੜਿਆਂ ਲੋਕਾਂ ਨੇ ਇਸ ਪੰਜਾਬ ਦੇ ਲੋਕਾਂ ਨੇ 90% ਕੁਰਬਾਨੀਆਂ ਦੇ ਕੇ ਦੇਸ਼ ਨੂੰ ਬਚਾਇਆ ਤੇ ਉਹਨਾਂ ਲੋਕਾਂ ਨੂੰ ਦੇਸ਼ ਦਾ ਬਹੁਤ ਫਿਕਰ ਆ ਦੇਸ਼ ਨੂੰ ਬਚਾਉਣ ਵਾਸਤੇ ਲਗਾਤਾਰ ਅਸੀਂ ਯਤਨ ਕਰ ਰਹੇ ਆ ਕਿ ਇਹ ਦੇਸ਼ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾ ਕੀਤਾ ਜਾਵੇ ਸਰਕਾਰਾਂ ਆਪਾਂ ਇਸ ਕਰਕੇ ਚੁਣਦੇ ਆ ਕਿ ਸਰਕਾਰ ਜਿਹੜੀ ਉਹ ਕਿਸਾਨ ਮਜ਼ਦੂਰ ਨੂੰ ਕੋਈ ਨਾ ਕੋਈ ਰਾਹਤ ਦੇਵੇ ਤੇ ਜੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਸਾਰੀ ਉਂਜੀ ਪੱਤੀਆਂ ਦੇ ਹੱਥੇ ਵਿੱਚ ਦੇਸ਼ ਚਲੇਗਾ ਤੇ ਦੇਸ਼ ਬੁਰੀ ਤਰ੍ਹਾਂ ਬਰਬਾਦ ਹੋ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਵਣ ਸਿੰਘ ਬਾਉਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ ਜੋ ਅੱਜ ਦਾ ਪੂਰੇ ਪੰਜਾਬ ਦੇ ਵਿੱਚ ਰੋਜ਼ ਰੋਜ਼ ਪ੍ਰਦਰਸ਼ਨ ਹੋ ਰਿਹਾ ਅਸਤੀ ਭੂਗ ਮਜਾਰੇ ਚੱਲ ਰਹੇ ਆ ਜੋ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਦੀਆਂ ਸਰਕਾਰਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਤੇ ਇਹ ਦੇਸ਼ ਨੂੰ ਕਿਤਰਾ ਲੁੱਟਣਾ ਜੋ ਡਬਲਿਊਟੀਓ ਵਿਸ਼ਵ ਵਪਾਰ ਸੰਸਥਾ ਜਿਹੜੀਆਂ ਉਹਨਾਂ ਦਾ ਆਵੇਈ ਦੀ ਬਹੁਤ ਵੱਡਾ ਇੱਕ ਗੱਠ ਜੋੜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਤੇ ਬਹੁਤ ਵੱਡਾ ਏ ਡਬਲਿਊਟੀਓ ਵਿਸ਼ਵ ਸੰਸਾਰ ਬੈਂਕ ਹੈ ਜਿਹੜਾ ਇਹ ਬਹੁਤ ਵੱਡਾ ਪ੍ਰਭਾਵ ਪਾਉਣ ਜਾ ਰਿਹਾ ਜਿਹੜੀਆਂ ਮੀਟਿੰਗਾਂ ਡਬਲਿਊਟੀਓ ਨਾਲ ਕਰ ਰਿਹਾ ਸਾਡਾ ਭਾਰਤ ਦੇਸ਼ ਅਹੀਂ ਆਨੇ ਕੇ ਖੇਤੀਬਾੜੀ ਇਹਦੇ ਚੋਂ ਬਾਹਰ ਰੱਖੋ ਕਿਉਂਕਿ ਖੇਤੀਬਾੜੀ ਨੇ ਬਹੁਤ ਪ੍ਰਭਾਵਿਤ ਕਰਨਾ ਜਿਹੜੇ ਵਿਸ਼ਵ ਦੇਖਿਆ 80% ਕਿਸਾਨਾਂ ਨੂੰ ਸਬਸਿਡੀਆਂ ਦੇ ਰਿਹਾ ਪਰ ਉਹ ਫੇਰ ਵੀ ਖੁਦਕਸ਼ੀਆਂ ਕਰ ਰਿਹਾ ਅਹੀਂ ਆਨੇ ਆਗੇ ਸਾਡੀ ਸਰਕਾਰ ਤੇ ਦੇ ਹੀ ਕੋਈ ਨਹੀਂ ਦੇ ਕਿਸਾਨਾਂ ਨੂੰ ਤੇ ਇਹ ਕਿਸਾਨ ਮਜ਼ਦੂਰ ਜਿਹੜਾ ਬਿਲਕੁਲ ਬਰਬਾਦ ਹੋ ਜਾਊਗਾ ਇਹਦੇ ਤੋਂ ਭਾਰਤ ਸਰਕਾਰ ਨੂੰ ਖੇਤੀ ਸੰਕਟ ਨਹੀਂ ਬਣਾਉਣਾ ਚਾਹੀਦਾ ਜੇ ਖੇਤੀ ਸੰਕਟ ਬਣਾਉਦੇ ਆ ਤੇ ਦੇਖ ਜਿਹੜਾ ਸਾਡਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜੂਗਾ ਬਰਬਾਦ ਹੋ ਜੂਗਾ ਇਸ ਦੇਸ਼ ਦੇ ਵਿੱਚ ਕਿਹੜਿਆਂ ਲੋਕਾਂ ਨੇ ਇਸ ਪੰਜਾਬ ਦੇ ਲੋਕਾਂ ਨੇ 90% ਕੁਰਬਾਨੀਆਂ ਦੇ ਕੇ ਦੇਸ਼ ਨੂੰ ਬਚਾਇਆ ਤੇ ਉਹਨਾਂ ਲੋਕਾਂ ਨੂੰ ਦੇਸ਼ ਦਾ ਬਹੁਤ ਫਿਕਰ ਆ ਦੇਸ਼ ਨੂੰ ਬਚਾਉਣ ਵਾਸਤੇ ਲਗਾਤਾਰ ਅਸੀਂ ਯਤਨ ਕਰ ਰਹੇ ਹਾਂ ਕਿ ਇਹ ਦੇਸ਼ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾ ਕੀਤਾ ਜਾਵੇ ਸਰਕਾਰਾਂ ਆਪਾਂ ਇਸ ਕਰਕੇ ਚੁਣਦੇ ਆਂ ਕਿ ਸਰਕਾਰ ਜਿਹੜੀ ਉਹ ਕਿਸਾਨ ਮਜ਼ਦੂਰ ਨੂੰ ਕੋਈ ਨਾ ਕੋਈ ਰਾਹਤ ਦੇਵੇ ਤੇ ਜੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਸਾਰੀ ਉਂਜੀ ਪੱਤੀਆਂ ਦੇ ਹੱਥੇ ਵਿੱਚ ਦੇਸ਼ ਚਲੇਗਾ ਤੇ ਦੇਸ਼ ਬੁਰੀ ਤਰ੍ਹਾਂ ਬਰਬਾਦ ਹੋ ਜਾਊਗਾ